C B I ਵੱਲੋਂ ਹੁਣ ਪੰਜਾਬ ਦੇ ਕਈ ਹੋਰ ਅਫਸਰਾਂ ਦੀ ਪੈੜ ਨੱਪਣ ਦੀ ਤਿਆਰੀ ਸ਼ੁਰੂ ਕਰ ਲਈ ਗਈ ਹੈ। ਦਰਅਸਲ D I G Harcharan Bhullar ਦੀ ਗ੍ਰਿਫਤਾਰੀ ਤੇ ਇਸ ਤੋਂ ਬਾਅਦ ਸਭ ਤੋਂ ਅਹਿਮ ਜਿਹੜਾ ਵਿਚੋਲੀਆ ਸੀ ਕਿਰਸ਼ਾਨੂ ਸ਼ਾਰਦਾ, ਉਸ ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਲਗਾਤਾਰ ਸਵਾਲ ਵੱਡਾ ਉੱਠ ਰਿਹਾ ਸੀ ਕਿ ਆਖਿਰਕਾਰ C B I ਨੇ ਰਿਮਾਂਡ ਕਿਉਂ ਨਹੀਂ ਲਿਆ, ਕਿਉਂ ਇਹਨਾਂ ਦੋਨਾਂ ਨੂੰ ਨਿਆਇਕ ਹਿਰਾਸਤ ਭੇਜ ਦਿੱਤਾ, ਕੀ ਮਾਮਲਾ ਰਫਾ ਦਫਾ ਹੋ ਗਿਆ? ਪਰ ਦਰਅਸਲ ਅਜਿਹਾ ਹੈ ਨਹੀਂ। C B I ਵੱਲੋਂ ਕਿਰਸ਼ਾਨੂ ਦਾ ਫੋਨ ਜਿਹੜਾ ਸੀਜ਼ ਕੀਤਾ ਗਿਆ ਸੀ, ਉਸ ਦੀ ਜਿਹੜੀ ਚੈਟ ਸੀ ਜੋ ਡਿਲੀਟ ਕਰ ਦਿੱਤੀ ਗਈ ਸੀ, ਦਸ ਦਿਨ ਲਾ ਕੇ ਉਹ ਸਾਰਾ ਡੇਟਾ C B I ਵੱਲੋਂ ਰਿਕਵਰ ਕਰ ਲਿਆ ਗਿਆ ਹੈ ਤੇ ਉਸ ਤੋਂ ਬਾਅਦ ਹੁਣ C B I ਵੱਲੋਂ ਹੁਣ C B I court ਦੇ ਵਿੱਚ ਬੀਤੇ ਦਿਨ ਇੱਕ ਅਰਜ਼ੀ ਪਾਈ ਗਈ ਤੇ ਕਿਰਸ਼ਾਨੂ ਦਾ ਬਾਰਾਂ ਦਿਨ ਦਾ ਰਿਮਾਂਡ ਜਿਹੜਾ ਉਹ ਮੰਗਣ ਦੀ ਅਰਜ਼ੀ ਪਾਈ ਗਈ ਹੈ। ਯਾਨੀ ਕਿ ਹੁਣ ਉਹਨਾਂ ਤਮਾਮ ਅਫਸਰਾਂ ਦੇ ਰਾਜ਼ ਖੁੱਲ੍ਹਦੇ ਨਜ਼ਰ ਆਉਣਗੇ, ਚਾਹੇ ਉਹ ਅਫਸਰ ਨੇ, ਚਾਹੇ ਉਹ ਪੋਲੀਟੀਸ਼ੀਅਨਸ ਨੇ, ਚਾਹੇ ਉਹ ਹੋਰ ਵਿਚੋਲੀਏ ਨੇ ਜਾਂ ਹੋਰ ਵਪਾਰੀ ਨੇ, ਜਿਹੜੇ ਕਿ ਲਗਾਤਾਰ ਕਿਰਸ਼ਾਨੂ ਦੇ ਨਾਲ ਸੰਪਰਕ 'ਚ ਸੀਗੇ ਔਰ ਸਰਕਾਰੀ ਕੰਮਾਂ ਦੇ ਤੌਰ ਤੇ ਕਹਿ ਲਈਏ ਕਿ ਇੱਕ ਮੋਟੀ ਰਕਮ ਵਿਚੋਲੀਏ ਦੇ ਤੌਰ ਤੇ ਜਾਂ ਕਰਪਸ਼ਨ ਦੇ ਤੌਰ ਤੇ ਉਹਨੂੰ ਦਿੰਦੇ ਸੀ। ਉਹ ਸਾਰੇ ਰਾਜ਼ ਹੁਣ ਖੁੱਲ੍ਹਦੇ ਨਜ਼ਰ ਆਉਣਗੇ ਔਰ ਇਸ ਦੀ ਤਿਆਰੀ ਜਿਹੜੀ ਹੈ ਉਹ C B I ਵੱਲੋਂ ਕਰ ਲਈ ਗਈ ਹੈ। ਜਾਣਕਾਰੀ ਇਹ ਮਿਲ ਪਾ ਰਹੀ ਹੈ ਕਿ C B I ਅੱਜ ਰਿਮਾਂਡ ਲਏਗੀ ਔਰ ਰਿਮਾਂਡ ਲੈਣ ਤੋਂ ਬਾਅਦ ਜੋ ਚੈਟ ਡਿਲੀਟ ਕਰ ਦਿੱਤੀ ਗਈ ਸੀ ਕਿਰਸ਼ਾਨੂ ਵੱਲੋਂ, ਉਹ ਸਾਰੀ ਰਿਕਵਰ ਕਰ ਲਈ ਗਈ ਹੈ। ਰਿਕਵਰ ਕਰਨ ਦੇ ਨਾਲ ਨਾਲ ਉਸ ਚੈਟ ਦੇ ਵਿੱਚ ਕਈ ਹੋਰ ਅਹਿਮ ਤੱਥ ਜਿਹੜੇ ਨੇ ਉਹ ਸਾਹਮਣੇ ਆਏ ਨੇ। ਜੋ ਜਾਣਕਾਰੀ ਸਾਡੇ ਕੋਲ ਪਹੁੰਚੀ ਹੈ ਕਿ ਇਹ ਤੱਥ ਜ਼ਿਆਦਾਤਰ ਜਿਹੜੇ ਨੇ ਐਕਸਾਈਜ਼ ਡਿਪਾਰਟਮੈਂਟ, G S T department ਤੋਂ ਜੁੜੇ ਨੇ, ਯਾਨੀ ਕਿ ਇਹ ਜ਼ਿਆਦਾਤਰ ਜਿਹੜੇ ਮਾਮਲੇ ਨੇ ਮੰਡੀ ਗੋਬਿੰਦਗੜ੍ਹ ਤੋਂ ਰਿਲੇਟਡ ਨੇ। ਔਰ ਇੰਨਾ ਹੀ ਨਹੀਂ, ਜੋ ਜਾਣਕਾਰੀ ਮਿਲ ਪਾਈ ਹੈ ਕਿ ਕਿਰਸ਼ਾਨੂ ਜਿਹੜਾ ਸੀ ਵੈਸੇ ਤੇ ਨਾਭਾ ਦਾ ਰਹਿਣ ਵਾਲਾ ਸੀ, ਪਰ ਉਹ ਚੰਡੀਗੜ੍ਹ 'ਚ ਇੱਕ ਫਲੈਟ ਕਿਰਾਏ ਤੇ ਲੈ ਕੇ ਰਹਿੰਦਾ ਸੀ, ਜਿੱਥੋਂ ਉਹ ਸਾਰਾ ਇਹ ਨੈਕਸਸ ਚਲਾਉਂਦਾ ਸੀ। ਕਈ ਅਫਸਰ ਇਸ ਵੇਲੇ ਪਿਛਲੇ ਕਈ ਦਿਨਾਂ ਤੋਂ ਸਕਤੇ 'ਚ ਨੇ ਜਾਂ ਕਹਿ ਲਈਏ ਕਿ ਬਹੁਤ ਬਦਹੋਸ਼ ਜੇ ਨੇ ਕਿ ਆਖਿਰਕਾਰ ਕਿਰਸ਼ਾਨੂ ਬੋਲੇਗਾ ਤੇ ਕਿਹੜੇ-ਕਿਹੜੇ ਰਾਜ਼ ਖੋਲੇਗਾ। ਇੱਕ ਚਰਚਾ ਹੋਰ ਇਹ ਵੀ ਚੱਲ ਰਹੀ ਹੈ ਕਿ C B I ਜਿਹੜਾ ਰਿਮਾਂਡ ਹੁਣ ਕਿਰਸ਼ਾਨੂ ਦਾ ਲਏਗੀ, ਉਸ ਤੋਂ ਬਾਅਦ ਕੋਸ਼ਿਸ਼ ਇਹ ਕੀਤੀ ਜਾ ਸਕਦੀ ਹੈ ਕਿ ਕਿਰਸ਼ਾਨੂ ਨੂੰ ਸਰਕਾਰੀ ਗਵਾਹ ਬਣਾ ਲਿਆ ਜਾਵੇ ਔਰ ਜੇ ਕਿਰਸ਼ਾਨੂ ਸਰਕਾਰੀ ਗਵਾਹ ਬਣ ਜਾਂਦਾ ਤੇ ਉਸ ਤੋਂ ਬਾਅਦ ਇਹ ਰਾਜ਼ ਅਫਸਰਾਂ ਤੋਂ ਹੁੰਦੇ ਹੋਏ ਉੱਪਰ ਤੱਕ, ਯਾਨੀ ਕਿ ਸੈਕਟਰ ਦੋ, ਸੈਕਟਰ ਤਿੰਨ ਤੱਕ ਪਹੁੰਚਦੇ ਨਜ਼ਰ ਆਣਗੇ, ਜੋ ਜਾਣਕਾਰੀ ਮਿਲ ਪਾ ਰਹੀ ਹੈ। ਯਾਨੀ ਕਿ ਕੁਝ ਤੱਥ ਜਿਹੜੇ ਨੇ ਉਹ C B I ਦੇ ਹੱਥ ਲੱਗ ਚੁੱਕੇ ਨੇ, ਜਿਨ੍ਹਾਂ ਦੀ ਹੁਣ ਜਾਂਚ ਪੜਤਾਲ ਤੋਂ ਬਾਅਦ ਕਹਿ ਲਈਏ ਕਿ ਪੰਜਾਬ 'ਚ ਵੱਡੇ ਪੱਧਰ ਤੇ ਕਾਰਵਾਈਆਂ C B I ਦੀਆਂ ਆਉਣ ਵਾਲੇ ਦਿਨਾਂ 'ਚ ਹੁੰਦੀਆਂ ਨਜ਼ਰ ਆਣਗੀਆਂ। ਔਰ ਜੋ ਸਭ ਤੋਂ ਅਹਿਮ ਇਹਦੇ 'ਚ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਕੱਲਾ ਕਿਰਸ਼ਾਨੂ ਨਹੀਂ, ਇਸ ਤਰ੍ਹਾਂ ਦੇ ਕਈ ਹੋਰ ਦਲਾਲ ਵੀ ਨੇ ਜਿਹੜੇ ਕਿ ਅਫਸਰਾਂ ਦੇ ਆਲੇ ਦੁਆਲੇ ਘੁੰਮਦੇ ਨੇ, ਕੰਮ ਕਰਾਉਂਦੇ ਨੇ, ਪੈਸੇ ਲੈਂਦੇ ਨੇ, ਪਾਰਟੀਆਂ ਫਸਾਉਂਦੇ ਨੇ। ਫਸਾਨਾ ਵਰਡ ਮੈਂ ਇਸ ਕਰਕੇ ਯੂਜ਼ ਕਰ ਰਿਹਾ ਕਿ ਫਸਾਉਂਦੇ ਨੇ, because ਇਹ ਸਾਰਾ ਮਸਲਾ ਇਸੇ ਤਰ੍ਹਾਂ ਚੱਲਦਾ ਹੈ ਕਿ ਜੇ ਕਿਸੇ ਦਾ ਵਪਾਰ ਚੰਗਾ, ਉਸ ਨੂੰ ਕਿਸੇ ਕੰਮ 'ਚ ਫਸਾਓ, ਫਿਰ ਉਹਨੂੰ ਕਹੋ ਕਿ ਇਸ ਅਫਸਰ ਨਾਲ ਮੈਂ ਤੁਹਾਡਾ ਕੰਮ ਮੈਂ ਕਰਾ ਦੂੰਗਾ ਤੇ ਉਹਦੇ ਤੋਂ ਇੱਕ ਮੋਟੀ ਰਕਮ ਵਸੂਲੋ। ਯਾਨੀ ਕਿ ਜਿਹੜਾ ਸਾਰਾ ਨੈਕਸਸ ਹੈ ਉਹ ਪੰਜਾਬ 'ਚ ਵੱਡੇ ਪੱਧਰ ਤੇ ਚੱਲ ਰਿਹਾ, ਜੋ ਜਾਣਕਾਰੀ C B I ਕੋਲ ਪਹੁੰਚੀ ਹੈ। ਹੁਣ ਸਵਾਲ ਵੱਡਾ ਹੈ ਕਿ C B I ਜਦੋਂ ਪੁੱਛਗਿੱਛ ਕਰੇਗੀ, ਰਿਮਾਂਡ ਜੇ C B I ਨੂੰ ਮਿਲ ਜਾਂਦਾ ਤੇ ਜੋ ਜਾਣਕਾਰੀ ਹੈ ਕਿ ਪੰਜ ਤੋਂ ਸੱਤ ਜਿਹੜੇ ਬਹੁਤ ਸੀਨੀਅਰ I A S ਅਫਸਰ ਨੇ, ਉਹਨਾਂ ਦੀ ਚੈਟ ਵੀ ਜਿਹੜੀ ਉਹ ਸਾਹਮਣੇ ਆਈ ਹੈ ਤੇ ਸੱਤ ਤੋਂ ਅੱਠ ਆਈਪੀਐਸ ਅਫਸਰ ਨੇ, ਜਿਨ੍ਹਾਂ 'ਚ ਕਈ ਵੱਡੇ ਅਹੁਦਿਆਂ ਤੇ ਬੈਠੇ ਨੇ, ਕਈ ਐਸਐਸਪੀ ਨੇ ਜਿਹੜੇ ਆਪਣੇ ਆਪਣੇ ਜ਼ਿਲ੍ਹਿਆਂ ਦੀ ਕਮਾਨ ਸੰਭਾਲ ਰਹੇ ਨੇ। ਔਰ ਚੂੰਕਿ ਇਹ ਖਿਡਾਰੀ ਹੈ ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਕਿਉਂਕਿ ਹਾਕੀ ਦਾ ਖਿਡਾਰੀ ਰਿਹਾ ਕਿਰਸ਼ਾਨੂ, ਉਹ ਕਿਹੜੇ-ਕਿਹੜੇ ਅਫਸਰ ਨੇ ਆਈਪੀਐਸ ਜਿਹੜੇ ਭਾਵੇਂ ਉਹ ਸਪੋਰਟਸ ਕੋਟੇ ਵਾਲੇ ਨੇ, ਭਾਵੇਂ ਹੋਰ ਨੇ, ਜਿਨ੍ਹਾਂ ਦੇ ਰਾਜ਼ ਖੁੱਲ੍ਹਦੇ ਨਜ਼ਰ ਆਉਣਗੇ। ਪਰ ਕੁੱਲ ਮਿਲਾ ਕੇ ਇਹ ਮਸਲਾ ਅਜੇ ਸ਼ਾਂਤ ਹੁੰਦਾ ਨਜ਼ਰ ਨਹੀਂ ਆ ਰਿਹਾ। ਕਿਰਸ਼ਾਨੂ ਬੋਲੇਗਾ ਤੇ ਆਖਿਰਕਾਰ ਕਿਹੜੇ-ਕਿਹੜੇ ਰਾਜ਼ ਖੋਲ੍ਹੇਗਾ।